ਹੈ?
नरेश कुमार।
ਕਿੰਨੀ ਦੇਰ ਤੋਂ ਕੰਮ ਕਰਦੇ ਹੋ ਡਿਪਾਰਟਮੈਂਟ 'ਚ, ਮਹਿਕਮੇ 'ਚ?
जी, मुझे हो गया पच्चीस तीस साल हो गए।
ਪੱਚੀ ਤੀਹ ਸਾਲ ਹੋ ਗਏ। ਸਫਾਈ ਠੀਕ ਚੱਲਦੀ ਹੈ?
बहुत बढ़िया सर।
ਕੂੜਾ ਚੱਕ ਹੋ ਜਾਂਦਾ ਰੋਜ਼ ਦਾ?
हाँ जी, हाँ जी।
ਮਸ਼ੀਨ ਅੱਜ ਹੀ ਲੱਗੀ ਇਹ?
हाँ जी, नहीं, ये तो रोज ਰੋਜ਼ ਆਉਂਦੀ ਹੈ ਤਾਂ ਰੋਜ਼ ਹੀ ਲੈ ਜਾਂਦੇ ਚੱਕ ਕੇ ਜੀ।
ਅੱਜ ਹੀ ਆਈ ਹੈ? ਹੈਂ?
ਪੁੱਛ ਸਰ, ਰੋਜ਼ ਹੀ ਆਉਂਦੇ, ਰੋਜ਼ ਹੀ ਆਉਂਦੀ, ਰੋਜ਼ ਹੀ ਚੱਕ ਕੇ ਲੈ ਜਾਂਦੇ ਆ।
ਚਲੋ, ਬਹੁਤ ਅੱਛਾ। ਚਲੋ, ਵਰਦੀ ਤੁਹਾਡੀ ਹੈ?
ਹੈਂ?
ਵਰਦੀ ਦਿਓ ਕਮਿਸ਼ਨਰ ਸਾਹਿਬ, ਡਰੈਸ ਯੂਨੀਫਾਰਮ ਹੈ
ਵਰ ਵਰ ਵਰਦੀ ਦੇ ਰਹੇ ਸਰ। ਵਰਦੀ ਵਰਦੀ ਸਭ ਮਿਲ ਰਹੀ ਜੀ, ਕੋਈ ਨਹੀਂ।
ਕਿੱਥੇ ਹੈ? ਕਿੱਥੇ ਫਿਰ ਉਹ ਵਰਦੀ ਕਿੱਥੇ?
आज ਪਾ ਕੇ ਨਹੀਂ ਆਏ ਬਹੁਤ ਜੀ, ਕੱਲ ਨੂੰ ਪਾਈ, ਕੋਈ ਨਹੀਂ, ਕੱਲ ਨੂੰ ਪਾ ਲਾਂਗੇ।
ਨਵੀਂ ਦੇਣੀ ਹੈ, ਤੁਹਾਨੂੰ ਮਿਲਦੀ ਨਹੀਂ ਹੈਗੀ। ਆਹੋ,
ਸ਼ੁਕਰੀਆ, thank you. ਨਵੀਂ ਮਿਲ ਜਾਏਗੀ, ਵਧੀਆ ਗੱਲ ਹੈ।
ਚਲੋ ਜੀ ਜੀ ਆ ਜਾਓ। ਹੂੰ ਹੂੰ ਇਹ ਕਰ ਲਈਏ ਫਿਰ ਆਪਾਂ ਇੱਥੇ ਬੈਠੇ ਹੈ। ਹਾਂ ਜੀ ਜੀ ਹੈ। ਚਲੋ, ਇੱਕ ਵਾਰ ਘੁਮਾ ਦਿਓ ਸਰ, ਇੱਕ ਵਾਰੀ ਕਰਾ ਦਿਓ ਜੀ। ਹਾਂ, ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਜਿਵੇਂ ਕਿ ਰੂਟੀਨ ਚ ਅਸੀਂ ਆਪਾਂ ਪੂਰੇ ਪੰਜਾਬ ਵਿੱਚ ਲੋਕਲ ਗਵਰਨਮੈਂਟ ਬੋਡੀ ਡਿਪਾਰਟਮੈਂਟ ਵੱਲੋਂ ਅਸੀਂ ਆਪਾਂ ਪੂਰੀ ਕਮੇਟੀ ਕਾਰਪੋਰੇਸ਼ਨ ਇੰਸਪੈਕਸ਼ਨ ਕਰਦੇ ਕਰਦੇ ਰਹੇ ਸੀ ਆਪਾਂ, ਤੇ ਅੱਜ ਅਸੀਂ ਪਹੁੰਚੇ ਹਾਂ ਪਟਿਆਲਾ ਤੇ ਅਸੀਂ ਤਕਰੀਬਨ ਸੱਤ ਵਜੇ ਅਸੀਂ ਇੱਥੇ ਆ ਗਏ ਹਾਂ। ਤੇ ਸਾਡਾ ਪੂਰਾ ਡਿਪਾਰਟਮੈਂਟ, ਕਮਿਸ਼ਨਰ ਸਾਹਿਬ, ਡੀਸੀ ਸਾਹਿਬਾਨ, ਸਾਡਾ ਮੇਅਰ ਸਾਹਿਬਾਨ ਤੇ ਜਿੰਨੇ ਵੀ ਅਹੁਦੇਦਾਰ ਹੈ ਸਾਡੇ ਸਾਡੇ ਨਾਲ ਨੇ। ਤੇ ਮੈਨੂੰ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਜੋ ਮੈਂ ਹਾਲਾਤ ਅੱਜ ਦੇਖੇ ਇੱਥੇ ਆ ਕੇ ਅੱਜ ਪਟਿਆਲਾ, ਤੇ ਇੱਕ ਹਿਸਟੋਰੀਕਲ ਸਿਟੀ ਹੈਗਾ ਪਟਿਆਲਾ, ਇੱਕ ਬੜਾ ਨਾਮ ਵਾਲਾ ਸ਼ਹਿਰ ਹੈਗਾ, ਨਾਮੀ ਸ਼ਹਿਰ ਹੈਗਾ, ਪਰ ਜਿਸ ਤਰ੍ਹਾਂ ਦੇ ਸਫਾਈ ਦੇ ਹਾਲਾਤ ਦੇਖੇ, ਬੜੇ ਮੈਨੂੰ ਨਮੋਸ਼ੀ ਹੋਈ ਆ। I am really very upset. ਮੈਂ ਕਮਿਸ਼ਨਰ ਸਾਹਿਬ ਮੇਰੇ ਨਾਲ ਹੀ ਹੈ, ਮੈਂ ਇਹਨਾਂ ਨੂੰ ਮੂੰਹ ਤੇ ਕਹਿ ਰਿਹਾ, ਮੈਂ ਲਾਈਵ ਹੋ ਕੇ ਕਹਿ ਰਿਹਾ ਕਿ ਕਿ ਜਿਹੋ ਜਿਹੇ ਸਾਨੂੰ ਇੱਛਾਵਾਂ ਸੀ ਪਟਿਆਲਾ ਸਾਫ਼ ਸੁਥਰਾ ਹੋਊਗਾ, ਪਰ ਇਹੋ ਜਿਹੇ ਸਾਨੂੰ ਹਾਲਾਤ ਨਹੀਂ ਮਿਲੇ। ਮੈਂ ਕਹੂੰਗਾ ਕਿ ਹਜੇ ਕਿ ਜਿਹੜੀਆਂ ਛੋਟੀਆਂ ਕਮੇਟੀਆਂ ਹੁੰਦੀਆਂ, ਉਹਦੇ ਵਿੱਚ ਇਹਨਾਂ ਨਾਲੋਂ ਵੱਧ ਸਫਾਈ ਹੁੰਦੀ ਆ। ਤੇ ਮੈਂ ਅੱਜ ਕਹੂੰਗਾ ਕਿ ਜਿੰਨੇ ਵੀ ਸਾਡੇ ਅਫਸਰ ਸਾਹਿਬਾਨ ਨੇ ਇਹ, ਮੈਂ ਇਹਨਾਂ ਨੂੰ ਇੱਕ ਚੇਤਾਵਨੀ ਦੇ ਰੂਪ ਚ ਮੈਂ ਕਹਿ ਕਹਿ ਕੇ ਜਾ ਰਿਹਾ, ਵਾਰਨਿੰਗ ਦੇ ਕੇ ਜਾ ਰਿਹਾ, ਕੱਲ ਤੋਂ ਨਹੀਂ, ਅੱਜ ਤੋਂ ਹੀ ਕੰਮ ਤੇ ਲੱਗ ਜਾਓ, ਠੀਕ ਹੈ? ਨਹੀਂ ਤਾਂ ਜੋ ਮੈਂ ਜੋ ਮੇਰਾ ਐਕਸ਼ਨ ਹੋਊਗਾ, ਫਿਰ ਉਹਦਾ ਤੁਸੀਂ ਰਿਜ਼ਲਟ ਉਹਦਾ ਤੁਸੀਂ ਸੋਚ ਨਹੀਂ ਸਕਦੇ। ਤੇ ਮੈਨੂੰ ਰਿਜ਼ਲਟਸ ਚਾਹੀਦੇ ਨੇ ਤੇ ਅੱਜ ਤੋਂ ਐਕਸ਼ਨ ਲੱਗ ਜਾਣ। ਜਿੰਨੇ ਵੀ ਸਾਫ਼ ਸਫਾਈ ਹੈਗੀ, ਉਹ ਜਿੰਨੇ ਵੀ ਸਾਈਟਸ ਦੇਖੀ ਅਸੀਂ ਆਪਾਂ, ਚਾਹੇ ਜੀਬੀ ਪੁਆਇੰਟਸ ਹੋਣ, ਚਾਹੇ ਸੈਕੰਡਰੀ ਪੁਆਇੰਟ ਹੋਣ, ਤੇ ਅਸੀਂ ਚਾਹੁੰਦੇ ਕਿ ਉਹ ਪੂਰੇ ਸਾਫ਼ ਹੋਣ। ਮੈਂ ਅਗੇਨ ਮੈਂ ਵਿਸ਼ਵਾਸ ਦਵਾਉਂਦਾ ਪਟਿਆਲਾ ਪਟਿਆਲਾ ਵਾਸੀਆਂ ਨੂੰ ਕਿ ਅਸੀਂ ਦੁਬਾਰਾ ਆ ਕੇ ਅਸੀਂ ਆਪਾਂ ਵਿਜ਼ਿਟ ਕਰਾਂਗੇ, ਸਰਪ੍ਰਾਈਜ਼ ਕਰਾਂਗੇ। ਤੇ ਜੋ ਗੰਦਗੀ ਅਸੀਂ ਦਿਖੀ ਹੈ, ਮੈਂ ਮੈਂ ਆਸ ਕਰਦਾ ਇਹਨਾਂ ਅਫਸਰਾਂ ਕੋਲੋਂ, ਡਿਪਾਰਟਮੈਂਟ ਕੋਲੋਂ ਕਿ ਉਹ ਨਹੀਂ ਕਰੂਗੇ, ਨਹੀਂ ਤਾਂ ਮੇਰੇ ਕੋਲ ਬਹੁਤ ਸਾਰੇ ਐਕਸ਼ਨ ਹੈਗੇ ਆ ਤੇ ਉਹ ਅਸੀਂ ਆਪਾਂ ਕਰਾਂਗੇ ਆਪਾਂ। ਮੇਰੀ ਇਹ ਵਾਰਨਿੰਗ ਹੈ ਕਿ ਕਮਿਸ਼ਨਰ ਸਾਹਿਬ ਜੀ, ਮੇਅਰ ਸਾਹਿਬ, ਦੇਖੋ, ਮਤਲਬ ਕਿ ਬਹੁਤ ਹੀ ਮੈਨੂੰ ਨਮੋਸ਼ੀ ਹੋਈ ਹੈ, ਮਤਲਬ ਕਿ ਆਮ ਰੀਅਲੀ ਵੈਰੀ ਅਪਸੈਟ ਜੋ ਹਾਲਾਤ ਦੇਖੀ ਅੱਜ ਦੇ। ਤੇ ਇਦਾਂ ਦੇ ਉੱਪਰੋਂ ਮੌਨਸੂਨ ਸੀਜ਼ਨ ਆ, ਮੱਛੀ ਮੱਛਰ ਹੋ ਗਿਆ, ਮੱਖੀ ਹੋ ਗਿਆ, ਡਾਇਰੀਆ ਹੋ ਗਿਆ, ਡੇਂਗੂ ਅੱਗੇ ਸ਼ੁਰੂ ਹੋ ਜਾਣਾ, ਤੇ ਜੇ ਅਸੀਂ ਸਫਾਈ ਨਹੀਂ ਕਰਾਂਗੇ ਤੇ ਉਹ ਬੜੇ ਹਾਲਾਤ ਮਾੜੇ ਹੋ ਸਕਦੇ। ਤੇ ਮੈਂ ਇਹੀ ਕਹੂੰਗਾ ਕਿ ਇਹਨੂੰ ਸੀਰੀਅਸਲੀ, ਉਹਨੇ ਸੀਰੀਅਸ ਨੋਟ, ਅੱਜ ਤੋਂ ਹੀ ਤੁਸੀਂ ਆ ਸਾਰਾ ਲੱਗ ਜਾਓ ਜੀ। ਧੰਨਵਾਦ।